Guys, welcome to my new video. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਮੈਂ ਨਾ ਅੱਜ ਬਹੁਤ ਜ਼ਿਆਦਾ ਸਵੇਰੇ ਸਵੇਰੇ ਖੁਸ਼ ਸੀ ਕਿਉਂਕਿ ਧੁੱਪ ਆਈ ਹੋਈ ਸੀ। ਸਾਡੇ 2-3 ਦਿਨ ਦੀ ਧੁੱਪ ਆਈ ਨਹੀਂ ਸੀ ਸਹੀ ਤਰ੍ਹਾਂ, ਕਦੇ ਆਉਂਦੀ ਸੀ, ਕਦੇ ਜਾਂਦੀ ਸੀ, ਬਹੁਤ ਔਖਾ ਹੁੰਦਾ ਸੀ। ਤੇ ਗਾਇਸ, ਮੇਰੇ ਪੈਰ ਵੀ ਬਹੁਤ ਜ਼ਿਆਦਾ ਸੁੱਜ ਗਏ ਸੀ। ਅੱਜ ਮੇਰੇ ਪੈਰਾਂ ਨੂੰ ਆਰਾਮ ਮਿਲਿਆ। 3-4 ਦਿਨ ਹੋ ਗਏ ਸੁੱਜ ਗਏ ਸੀ। ਨੂਨ ਤੇ ਸਰ੍ਹੋਂ ਦਾ ਤੇਲ ਲਾਇਆ, ਉਹਦੇ ਨਾਲ ਮੈਨੂੰ ਪੈਰ ਨੂੰ ਥੋੜ੍ਹਾ ਜਿਹਾ ਰਿਲੈਕਸ ਮਿਲਿਆ, ਹੁਣ ਠੀਕ ਹੈ। ਤੇ ਅੱਜ ਫੇਰ ਮਤਲਬ ਕਿ ਡੈਡੀ ਦਾ ਕੰਮ ਹੋਇਆ ਨਹੀਂ ਇੰਨਾ, ਕੱਲ੍ਹ ਵੀ ਨਹੀਂ ਹੋਇਆ ਸੀ, ਕੱਲ੍ਹ ਹੋਇਆ ਸੀ ਥੋੜ੍ਹਾ ਜਿਹਾ। ਤੋ ਆਟਾ ਲੈ ਕੇ ਆਏ ਸੀ, ਥੋੜ੍ਹੀ ਜਿਹੀ ਚੀਨੀ ਚਾਹ ਵਾਸਤੇ। ਤੇ ਗਾਇਸ, ਪਲੀਜ਼ ਸਾਡੀ ਵੀਡੀਓ ਨੂੰ ਸਪੋਰਟ ਕਰਿਆ ਕਰੋ। ਕਈ ਲੋਕ ਨੈਗੇਟਿਵ ਕਮੈਂਟ ਵੀ ਕਰਦੇ ਆ, ਤਾਂ ਪਲੀਜ਼ ਤੁਸੀਂ ਲੋਕ ਇਹ ਨਾ ਕਰਿਆ ਕਰੋ, ਸਾਨੂੰ ਸਪੋਰਟ ਕਰੋ। ਸਾਡੀ ਪਤਾ ਬਹੁਤ ਔਖਾ ਟਾਈਮ ਹੈ। ਤੁਸੀਂ ਸਾਰੇ ਕਹਿੰਦੇ ਹੋ ਮੇਰੇ ਹਸਬੈਂਡ ਨੂੰ ਜਨਾਨੀ ਦੇ ਮਗਰ ਲੱਗ ਕੇ ਕਿ ਤੂੰ ਘਰੇ ਬੈਠਿਆ ਰਹਿਣਾ। ਤੁਹਾਨੂੰ ਲੱਗਦਾ ਉਹ ਘਰੇ ਬੈਠੇ? ਜੇ ਘਰੇ ਬੈਠਦਾ ਸਾਡੇ ਖਾਣ ਨੂੰ ਹੁੰਦਾ ਕੁਛ? ਜਿਹੜਾ ਖਾਂਦੇ ਪਏ ਆ ਮਾੜਾ ਮੋਟਾ, ਉਹ ਹੁੰਦਾ? ਨਹੀਂ ਹੁੰਦਾ ਨਾ। ਤੇ ਤੁਸੀਂ ਮਤਲਬ ਕਿ ਇੰਨਾ ਉਹ ਨੈਗੇਟਿਵ ਬੋਲਦੇ ਹੋ, ਉਹ ਨਾ ਬੋਲਿਆ ਕਰੋ ਪਲੀਜ਼। ਤੇ ਤੁਸੀਂ ਸਾਰੇ ਕਹਿੰਦੇ ਹੋ ਕਿ 10,000 'ਚ ਕਿਹੜਾ ਘਰ ਨਹੀਂ ਚੱਲਦਾ। ਜੇ 10,000 'ਚ ਤੁਹਾਨੂੰ ਦੇਣਾ ਪੈ ਜੇ 3000 ਕਿਰਾਇਆ, 3000, 2500 ਸਾਡਾ ਕਿਰਾਇਆ ਜਾਂਦਾ ਮਹੀਨੇ ਦਾ। ਉਸ ਤੋਂ ਬਾਅਦ ਬਿੱਲ ਆਉਂਦਾ, ਫਿਰ 1000 1200 ਦਾ ਪਿਆ। ਬਲੈਕ ਤੇ ਅਸੀਂ ਸਿਲੰਡਰ ਲੈਂਦੇ, ਸਾਡੀ ਕਾਪੀ ਨਹੀਂ ਬਣੀ ਹੋਈ ਆ। ਬਲੈਕ ਤੇ ਸਿਲੰਡਰ ਲੈਂਦੇ, ਉਹ ਸਿਲੰਡਰ ਪਤਾ ਕਿੰਨੇ ਦਾ ਆਉਂਦਾ? 1000 1200 ਦਾ ਸਿਲੰਡਰ ਆਉਂਦਾ। 4000 ਤਾਂ ਇੱਥੇ ਹੀ ਚੱਲ ਗਏ। ਗੱਲ ਸੁਣਦੇ ਜਾਓ, ਜਿਹੜੇ 10,000 ਦੇ ਤੁਸੀਂ 4000 ਤਾਂ ਆਪਣੇ, 3000 ਆਪਣਾ ਉੱਥੇ ਚੱਲ ਗਏ ਕਿਰਾਏ 'ਚ, 1000 ਦਾ ਸਿਲੰਡਰ। ਤੇ ਨਾਲ ਆਪਾਂ ਦੇਖੋ ਫਿਰ ਬਿਜਲੀ ਦਾ ਬਿੱਲ ਵੀ ਆਉਂਦਾ। ਕਿਰਾਏ ਤੇ ਰਹਿੰਦੇ ਬਿਜਲੀ ਦਾ ਬਿੱਲ ਵਾਧੂ ਆਉਂਦਾ, ਘੱਟ ਨਹੀਂ ਆਉਂਦਾ। ਦੂਜਾ ਬਿਜਲੀ ਦਾ ਬਿੱਲ 3000, 1500 ਤੋਂ ਘੱਟ ਨਹੀਂ ਬਿਜਲੀ ਦਾ ਬਿੱਲ ਆਉਂਦਾ ਵਾ। ਤੇ ਦੇਖੋ, 8-9 ਹਜ਼ਾਰ ਤਾਂ ਸਾਡੇ ਇੱਥੇ ਵੀ ਪੂਰੇ, ਉਹ 3-4 ਹਜ਼ਾਰ 'ਚ ਕਿਹੜਾ ਘਰ ਚੱਲਦਾ? 3-4 ਹਜ਼ਾਰ 'ਚ ਕਿਹੜਾ ਰਾਸ਼ਨ ਆਉਂਦਾ ਜਾਂ ਕੁਛ ਵੀ ਆਉਂਦਾ? ਤੇ ਕਈ ਲੋਕ ਇਹ ਚੀਜ਼ ਬੋਲਦੇ ਕਿ ਸਾਡਾ ਮਤਲਬ 10,000 'ਚ ਘਰ ਚੱਲ ਜਾਂਦਾ, ਇਹ ਉਹ। ਜਿਹਦੇ ਕੋਲ ਹੁੰਦਾ ਉਹਨੂੰ ਹੀ ਪਤਾ ਹੁੰਦਾ ਵਾ, ਸਿਰਫ ਬੋਲਣ ਨਾਲ ਕੁਛ ਨਹੀਂ ਹੁੰਦਾ।
ਇੱਕ ਨਾ ਗਾਇਜ਼, ਕੱਲ੍ਹ ਦਾ ਨਾ ਮੈਂ ਇੱਕ ਕਮੈਂਟ ਨਹੀਂ ਪੜ੍ਹਿਆ ਸੀਗਾ। ਇੱਕ ਨਾ ਕੱਲ੍ਹ ਦਾ ਗਾਇਜ਼ ਮੈਂ ਕਮੈਂਟ ਪੜ੍ਹਿਆ ਨਹੀਂ ਸੀਗਾ। ਉਹ ਕਮੈਂਟ ਨਾ ਕਿਤੇ ਮੈਂ ਅੱਜ ਪੜ੍ਹਿਆ ਉਹ ਦਿਨੇ। ਤੇ ਜਦੋਂ ਪੜ੍ਹਿਆ ਤਾਂ ਉਹ ਕਮੈਂਟ ਦੇ ਵਿੱਚ ਮੈਨੂੰ ਕਹਿੰਦੇ ਕਿ ਸਾਰੀ ਦਿਹਾੜੀ ਤੂੰ ਘਰੇ ਵਿਹਲਾ ਬੈਠਾ ਰਹਿਣਾ, ਜਨਾਨੀ ਦੇ ਗੋਡੇ ਨਾਲ ਲੱਗਿਆ ਬੈਠਾ ਰਹਿਣਾ, ਤੂੰ ਇਦਾਂ ਕਰਦਾ, ਉਹ ਕਰਦਾ ਹੈਂ। ਮੈਨੂੰ ਕਹਿੰਦੇ ਤੂੰ ਸਾਰੀ ਦਿਹਾੜੀ ਜਨਾਨੀ ਦੇ ਗੋਡੇ ਨਾਲ ਲੱਗਿਆ ਬੈਠਾ ਰਹਿਣਾ ਵਾ, ਹੋਰ ਕੋਈ ਕੰਮ ਕਾਰ ਹੈ ਨਹੀਂਗਾ, ਤੂੰ ਕੰਮ ਕਰ, ਇਹਨੂੰ ਕੰਮ ਤੇ ਲਾ, ਇਹ ਕਰ, ਉਹ ਕਰ। ਮਤਲਬ ਕਿ ਇੰਨਾ ਯਾਰ, ਮੈਂ ਕਹਿੰਦਾ ਕਿ ਕੁੜੀਆਂ ਹੋ ਕੇ ਵੀ ਤੁਸੀਂ ਇੰਨਾ ਗਲਤ ਬੋਲਦੀ ਹੋ, ਜਿੰਨਾ ਅਸੀਂ ਮੁੰਡੇ ਹੋ ਕੇ ਅਸੀਂ ਨਹੀਂ ਬੋਲ ਸਕਦੇ ਕਿਸੇ ਨੂੰ। ਤੁਸੀਂ ਕੁੜੀਆਂ ਹੋ ਕੇ ਵੀ ਇੰਨੀ ਗਲਤ ਬੋਲਦੇ ਹੋ। ਪਰ ਇਹ ਕਿ ਦੇਖੋ, ਮੈਂ ਕਿਸੇ ਦਾ ਨਾਮ ਨਹੀਂ ਲੈਣਾ, ਮੈਂ ਕਿਸੇ ਦਾ ਉਹ ਨਹੀਂ ਕਹਿਣਾ ਕਿ ਯਾਰ ਤੁਸੀਂ ਕਿਸੇ ਦੀ ਲਾਈਫ ਦੇ ਵਿੱਚ ਕਿਉਂ ਇੰਟਰਫੇਅਰ ਇੰਨਾ ਜ਼ਿਆਦਾ ਕਰ ਰਹੇ ਹੋ? ਹੁਣ ਤੁਹਾਨੂੰ ਕੀ ਪਤਾ ਕਿ ਮੈਂ ਗੋਡੇ ਨਾਲ ਲੱਗੇ ਬੈਠਾ ਕਿ ਮੈਂ ਕਿਵੇਂ ਕਰਦਾ, ਕਿਵੇਂ ਨਹੀਂ ਕਰਦਾ। ਉਹ ਤਾਂ ਸਾਨੂੰ ਪਤਾ ਨਾ ਕਿ ਅਸੀਂ ਕਿਵੇਂ ਉਹ ਟਾਈਮ ਕੱਢ ਕੇ ਅਸੀਂ ਸ਼ਾਮ ਨੂੰ ਇੱਦਾਂ ਵੀਡੀਓ ਬਣਾ ਲੈਂਦੇ ਇੱਕ, ਉਹ ਵੀ ਕੱਢ ਕੇ। ਜੇ ਹਾਂ, ਜਿੱਦਣ ਜੇ ਮੰਨ ਲਓ ਹੁਣ ਮੇਰੀ ਪਿੱਛੇ ਇੱਕ ਦਿਨ ਜੀ, ਕੱਲ੍ਹ ਮੇਰੀ ਤਬੀਅਤ ਖਰਾਬ ਸੀਗੀ, ਮੈਂ ਘਰੇ ਸੀਗਾ। ਪਰਸੋਂ ਵੀ ਮੈਂ ਘਰੇ ਸੀਗਾ। ਕਿਉਂ ਘਰੇ ਸੀਗਾ? ਕਿਉਂਕਿ ਮੇਰੀ ਤਬੀਅਤ ਖਰਾਬ ਸੀਗੀ ਜੀ।
ਇਸ ਕਰਕੇ ਮੈਂ ਘਰੇ ਸੀਗਾ। ਤੇ ਤੁਹਾਨੂੰ ਇਹ ਚੀਜ਼ ਲੱਗੀ ਕਿ ਹਾਂ, ਇਹ ਤਾਂ ਸਾਰੀ ਦਿਹਾੜੀ ਜਨਾਨੀ ਦੇ ਨਾਲ ਹੀ ਬੈਠਾ ਰਹਿੰਦਾ, ਇਹਦੇ ਗੋਡੇ ਨਾਲ ਲੱਗਿਆ ਬੈਠਾ ਰਹਿੰਦਾ ਤੇ ਹੋਰ ਕੋਈ ਕੰਮ ਨਹੀਂ, ਨਾ ਆਪ ਕੰਮ ਕਰਦਾ, ਨਾ ਜਨਾਨੀ ਨੂੰ ਕਰਦੀ ਆ, ਦੋਨੋਂ ਬੈਠੇ ਰਹਿੰਦੇ ਨੇ, ਇਹ ਕਰਦੇ ਨੇ। ਹੁਣ ਤੁਹਾਨੂੰ ਲੱਗਦਾ ਕਿ ਅਸੀਂ ਦੋਨੋਂ ਬੈਠੇ ਰਵਾਂਗੇ ਜਾਂ ਮੈਂ ਕੰਮ ਨਹੀਂ ਕਰਦਾ ਹੋਊਂਗਾ? ਜੇ ਮੈਂ ਕੰਮ ਨਾ ਕਰਾਂ, ਹੁਣ ਤੁਹਾਨੂੰ ਪਤਾ ਪਾਪਾ ਦਾ ਕੰਮ ਨਹੀਂ ਹੋ ਰਿਹਾ, ਉਹ ਵਿਚਾਰਿਆਂ ਤੋਂ ਜਿੰਨਾ ਕੁ ਹੁੰਦਾ ਉਹ ਵਿਚਾਰੇ ਕਰਦੇ ਨੇ, ਤੇ ਜਿੰਨਾ ਕੁ ਮੇਰੇ ਤੋਂ ਹੁੰਦਾ ਜਾਂ ਜਿੰਨਾ ਕੁ ਅਸੀਂ ਕਰੀ ਜਾਂਦੇ ਹਾਂ। ਹੁਣ ਇਹਨੂੰ ਵਿੱਚ ਲੋਕੀ ਕਹਿੰਦੇ ਕਿ ਇਹਨੂੰ ਭੇਜ ਦਈਏ, ਹੁਣ ਇਹਨੂੰ ਅਸੀਂ ਕਿਵੇਂ ਭੇਜੀਏ? ਇਹਦਾ ਤਾਂ ਪਹਿਲਾਂ ਅਸੀਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਜੀ, ਪਹਿਲੇ ਵੀਡੀਓ 'ਚ ਸਭ ਕੁਝ ਦੱਸ ਚੁੱਕੇ ਹਾਂ। ਨਹੀਂ ਇਹ ਜਾ ਕੇ ਤੁਸੀਂ ਉਹ ਵੀਡੀਓ ਦੇਖ ਲਓ, ਕਿਉਂਕਿ ਦੁਬਾਰਾ ਦੁਬਾਰਾ ਦੱਸਾਂਗੇ ਫਿਰ ਚੰਗਾ ਨਹੀਂ ਲੱਗਦਾ ਨਹੀਂ ਉਹ ਚੀਜ਼। ਤੇ ਤੁਸੀਂ ਮੈਨੂੰ ਤੇ ਯਾਰ ਬਾਕੀ ਮੈਨੂੰ ਉਹ ਗੱਲਾਂ ਦੇ ਨਹੀਂ, ਮੈਨੂੰ ਤੇ ਇਹ ਗੱਲਾਂ ਸੋਚ ਕੇ ਹੈਰਾਨ ਆ ਕਿ ਕੁੜੀਆਂ ਹੋ ਕੇ ਵੀ ਤੁਸੀਂ ਕਿਸੇ ਮੁੰਡੇ ਨੂੰ ਇੱਦਾਂ ਬੋਲ ਸਕਦੀਆਂ। ਤੇ ਉਹ ਮੈਂ ਦੇਖਦਾ ਕਿ ਤੁਹਾਡੇ ਵਿੱਚ ਤੁਸੀਂ ਕਿਸ ਤਰ੍ਹਾਂ ਦੇ ਯਾਰ ਮਾਈਂਡ ਸੈੱਟ ਹੋਣਾ ਤੁਹਾਡਾ, ਤੁਹਾਡੇ ਸੰਸਕਾਰ ਕਿੱਦਾਂ ਦੇ ਹੋਣੇ ਆ ਕਿ ਤੁਸੀਂ ਕਿਸੇ ਕਪਲ ਨੂੰ ਤੁਸੀਂ ਇੱਦਾਂ ਬੋਲ ਰਹੇ ਹੋ ਜਾਂ ਕੁਝ ਬੋਲ ਰਹੇ ਹੋ।
ਬਾਕੀ ਦੇਖੋ, ਇਹਨਾਂ ਦੀ ਆਪਣੀ ਸੋਚ ਆ, ਸਾਨੂੰ ਕੁਛ ਨਹੀਂ ਹੈ ਨਾ। ਤੇ ਗਾਇਸ, ਅੱਜ ਆਪਾਂ ਰੋਟੀ ਖਾਵਾਂਗੇ ਕਿਉਂਕਿ ਸਬਜ਼ੀ ਤਾਂ ਹੈਗੀ ਨਹੀਂ, ਕੁਛ ਬਣਾਈ ਸੀ
ਅੱਜ ਸਾਗ। ਦਹੀਂ ਨੂੰ ਤੜਕਾ ਲਾਇਆ ਜੀ।
ਹਾਂ, ਦਹੀਂ।
ਸਿੱਧੀ ਗੱਲ। ਹੁਣ ਸਾਨੂੰ ਅੱਜ ਦੀ ਵੀਡੀਓ 'ਚ ਫੇਰ ਕਹਿਣਗੇ, ਅੱਜ ਦੀ ਵੀਡੀਓ ਫੇਰ ਕਹਿਣਗੇ ਕਿ ਇਹ ਫੇਰ ਰੋਣਾ ਧੋਣਾ ਲੈ ਕੇ ਬਹਿ ਜਾਂਦੇ ਨੇ, ਇਹ ਰੋਣਾ ਧੋਣਾ ਕਰਦੇ ਰਹਿੰਦੇ ਨੇ। ਪਰ ਗਾਇਜ਼ ਇਹ ਹੈ ਕਿ ਦੇਖੋ, ਜੋ ਚੀਜ਼ ਹੈਗੀ ਅਸੀਂ ਤਾਂ ਉਹੀ ਚੀਜ਼ ਦੱਸਦੇ ਹਾਂ।
ਹਾਂ, ਆਪਾਂ ਦਹੀਂ ਨਾਲ ਹੀ ਅੱਜ ਰੋਟੀ ਖਾਵਾਂਗੇ ਕਿਉਂਕਿ ਸਬਜ਼ੀ ਤਾਂ ਹੈਗੀ, ਆਲੂ ਹੈਗੇ ਆ, ਉਹ ਲਸਣ ਵੀ ਨਹੀਂ ਹੈਗੇ ਤੇ ਪਿਆਜ਼ ਵੀ ਨਹੀਂ ਹੈਗੇ, ਤੇ ਦਹੀਂ ਨਾਲ ਇੱਕ ਪਿਆਜ਼ ਪਿਆ, ਆਪਾਂ ਉਹਦਾ ਹੀ ਤੜਕਾ ਲਾ ਕੇ ਦਹੀਂ ਨੂੰ ਫਿਰ ਆਪਾਂ ਖਾਵਾਂਗੇ। ਤੇ ਸਵੇਰੇ ਦੇਖਾਂਗੇ, ਪਰੌਂਠੀ ਪੈਕ ਕਰ ਦਾਂਗੇ ਇਹਨਾਂ ਨੂੰ। ਹੋਰ ਕੀ, ਥੋੜ੍ਹਾ ਜਿਹਾ ਸਾਗ ਵੀ ਪਿਆ ਪਰਸੋਂ ਦਾ, ਦੇਖਾਂਗੇ ਸਾਗ ਥੋੜ੍ਹਾ ਜਿਹਾ ਗਰਮ ਕਰ ਦਾਂਗੇ। ਹੋਰ ਸਾਡੇ ਕੋਲ ਇੰਨਾ ਉਹ ਹੈਗਾ ਨਹੀਂ।
ਅੱਛਾ, ਡੰਗ ਹੀ ਕੱਢਣਾ। ਹੁਣ ਇਸ ਵੀਡੀਓ ਨੂੰ ਲੈ ਕੇ ਵੀ ਦੇਖਿਓ ਗਾਇਜ਼, ਪੱਕਾ ਇਸ ਵੀਡੀਓ ਦੇ ਉੱਪਰ ਵੀ ਬਹੁਤ ਜ਼ਿਆਦਾ ਗਲਤ ਕਮੈਂਟ ਆਣੇ ਆ। ਮੈਨੂੰ ਵੀ ਆਣਗੇ, ਇਹਨੂੰ ਵੀ ਆਣਗੇ। ਤੁਸੀਂ ਹੋਰ ਛੱਡੋ ਜੀ, ਜਿਹੜੀ ਸਾਡੀ ਪੁਰਾਣੀ ਸ਼ਾਰਟਸ ਹੈ ਨਾ, ਕਈ ਬੰਦੇ ਇਹੋ ਜਿਹੇ ਨੇ ਯਾਰ, ਇਹਨੂੰ ਇੰਨਾ ਮਾੜਾ ਚੰਗਾ ਬੋਲਦੇ ਨੇ, ਕੁੜੀਆਂ ਹੋ ਕੇ ਵੀ ਇਹਨੂੰ ਮਾੜਾ ਚੰਗਾ ਬੋਲਦੀਆਂ।
ਕੁੜੀਆਂ ਹੋ ਕੇ ਵੀ ਕੁੜੀਆਂ ਨੂੰ ਮਾੜਾ ਚੰਗਾ ਬੋਲਦੀਆਂ ਨੇ।
ਮੈਂ ਤਾਂ ਇਹ ਸੋਚਦਾ ਕਿ ਉਹ ਵਿਚਾਰੀਆਂ ਆਪਣੇ ਘਰੇ ਕਿਵੇਂ ਰਹਿੰਦੀਆਂ ਹੋਣਗੀਆਂ ਭੈਣਾਂ ਭੈਣਾਂ।
ਆ ਭੈਣਾਂ ਭੈਣਾਂ ਜਾਂ ਸੱਸ ਨੂੰਹ ਹੋਣਗੇ ਫਿਰ।
ਉਹ ਕਿਵੇਂ ਰਹਿੰਦੀਆਂ
ਸੱਸ ਦੇ ਜੁੰਡੇ ਵੱਢਦੀ ਹੋਣੀ।
ਮੈਂ ਤਾਂ ਹੈਰਾਨ ਆ ਕਿ ਤੁਸੀਂ ਦੱਸੋ ਇੱਕ ਨੂੰ, ਉਹ ਕਹਿੰਦੇ ਕਿ ਜ਼ਿੰਦਗੀ ਦੀ ਉਹ ਸੱਚਾਈ ਹੁੰਦੀ ਹੈ, ਕਹਿੰਦੇ ਲੋਕ ਇੱਕ ਬੰਦਾ ਦੂਸਰੇ ਨੂੰ ਦੇਖ ਕੇ ਜਰਦਾ ਨਹੀਂ ਹੁੰਦਾ। ਤੇ ਉਹੀ ਚੀਜ਼ ਹੈ ਜੀ।
ਬਾਕੀ ਇਹਨਾਂ ਦੇ
ਹਾਲਾਂਕਿ ਦੇਖੋ, ਹਾਲੇ ਸਾਡੇ ਕੋਲ ਕੁਝ ਨਹੀਂ ਹੈਗਾ ਇਹੋ ਜਿਹਾ, ਅਸੀਂ ਉੱਦਾਂ ਦੇ ਹੀ ਹਾਂ ਜੀ, ਹਜੇ ਤਾਂ ਸਾਡੇ ਕੋਲ ਕੁਝ ਹੈ ਨਹੀਂ ਤੇ ਤਾਂ ਇਹ ਹਾਲ ਆ ਜੀ।
ਹੋਰ ਕੀ।
ਜੇ ਕਿਤੇ ਰੱਬ ਨੇ ਕਿਤੇ ਸਾਨੂੰ ਥੋੜ੍ਹਾ ਬਹੁਤ ਦੇ ਦਿੱਤਾ ਹੁੰਦਾ ਤੇ ਫੇਰ ਪਤਾ ਨਹੀਂ ਕੀ ਹਾਲ ਹੋਣੇ ਸੀ। ਕਿ ਮੈਂ ਤਾਂ ਇਹ ਚੀਜ਼ ਤੇ ਹੈਰਾਨ ਆ, ਹਜੇ ਸਾਡੇ ਕੋਲ ਕੁਝ ਹੈ ਨਹੀਂ, ਕਿਰਾਏ ਦੇ ਘਰ ਦੇ ਉੱਪਰ ਰਹਿੰਦੇ ਆ।
ਸਭ ਕੁਝ ਪਤਾ ਜੀ।
ਕਿਰਾਏ ਦਾ ਘਰ ਵੀ, ਉਹ ਵੀ ਟੁੱਟਿਆ ਫੁੱਟਿਆ ਹੈਗਾ।
ਹੈਂ?
ਕੀ ਕਹਿ ਸਕਦੇ ਕਿਸੇ ਨੂੰ?
ਤੇ ਫੇਰ ਵੀ ਦੱਸੋ, ਹੋਰ ਕਿਸੇ ਨੂੰ ਨਹੀਂ ਜੀ, ਇਹਨੂੰ ਬੋਲੀ ਜਾਂਦੇ ਨੇ ਦੱਸ। ਇਹਨੂੰ ਹੀ ਕਦੀ ਰੰਗ ਨੂੰ ਲੈ ਕੇ ਬੋਲਦੇ ਨੇ, ਕਦੀ ਕਿਸੇ ਲੈ ਕੇ ਬੋਲਦੇ ਨੇ। ਕੁੜੀਆਂ ਹੀ ਕੁੜੀ ਨੂੰ ਬੋਲੀ ਜਾਂਦੀਆਂ ਨੇ ਦੱਸ।
ਉਹ ਕੁੜੀ ਵਾਇਰਲ ਹੋਈ ਨਾ, ਮੋਨਾਲੀਸਾ।
ਉਹ ਮੋਨਾਲੀਸਾ।
ਉਹ ਦੇਖੋ, ਰੰਗ ਦੀ ਸਾਂਵਲੀ ਵਾ, ਕਿੰਨੀ ਸੋਹਣੀ ਹੈ, ਤੇ ਇਸ ਕਰਕੇ ਰੰਗ ਮੈਟਰ ਨਹੀਂ ਕਰਦਾ, ਫੀਚਰ ਸੋਹਣੇ ਹੋਣੇ ਚਾਹੀਦੇ ਆ ਬੰਦੇ ਦੇ। ਹਾਂ।
ਪਰ ਫੀਚਰ ਵੀ ਗੱਲ ਨਹੀਂ, ਦੂਸਰੀ ਗੱਲ ਇਹ ਕਿ ਦੇਖੋ ਜੀ, ਇੱਕ ਬੰਦਾ ਘਰ ਸੰਭਾਲਣ ਵਾਲਾ ਤੇ ਗੁਣਕਾਰੀ ਹੋਣਾ ਚਾਹੀਦਾ ਵਾ। ਉਹ ਚੀਜ਼ ਸਾਨੂੰ ਇਹਦੇ ਵਿੱਚ ਹੈਗੀ। ਅਸੀਂ ਇਹ ਚੀਜ਼ ਨਹੀਂ ਦੇਖਦੇ, ਅਸੀਂ ਰੰਗ ਨਹੀਂ ਦੇਖਿਆ, ਅਸੀਂ ਉਹ ਨਹੀਂ ਦੇਖਿਆ। ਹੁਣ ਕਈ ਲੋਕ ਇਹਨੂੰ ਰੰਗ ਤੋਂ ਜੱਜ ਕਰਦੇ ਆ, ਕਈ ਲੋਕ
ਨਹੀਂ, ਇਹ ਤਾਂ ਜਿਹੜੇ ਸਾਂਵਲੇ ਬੰਦੇ ਆ ਨਾ, ਉਹਨਾਂ ਦੇ ਨੈਣ ਨਕਸ਼ ਦੇਖੋ, ਜਿਹੜੇ ਗੋਰੇ ਚਿੱਟੇ ਉਹਨਾਂ ਦੇ ਪਾਣੀ ਹੈ, ਕੁਝ ਵੀ ਨਹੀਂ ਹੈਗੇ ਉਹਨਾਂ ਦੇ।
ਕਈ ਲੋਕ ਇਹਨੂੰ ਕੀ ਕਹਿੰਦੇ ਨੇ, ਕਈ ਲੋਕ ਇਹਨੂੰ ਕੀ ਕਹਿੰਦੇ ਨੇ। ਹਾਲਾਂਕਿ ਮੈਂ ਤੇ ਇਹਨੂੰ ਸਭ ਕੁਝ ਦੱਸਦਾ ਵੀ ਨਹੀਂ ਹੈਗਾ, ਨਾ ਇਹਨੂੰ ਸਾਰੇ ਕਮੈਂਟ ਪੜ੍ਹ ਕੇ ਦੱਸਦਾ।
ਹਾਂ, ਵੈਸੇ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ, ਜੋ ਮਰਜ਼ੀ ਬੋਲੇ ਜਾ।
ਦੂਸਰੀ ਗੱਲ ਇਹ ਕਿ ਹੁਣ ਮੈਂ ਤਾਂ ਗਾਇਜ਼ ਅੱਜ ਤੋਂ ਇਹ ਚੀਜ਼ ਸੋਚੀ ਆ ਕਿ ਮੈਂ ਨਾ ਕਮੈਂਟ ਪੜ੍ਹਨੇ ਹੀ ਬੰਦ ਕਰ ਦੇਣੇ ਆ। ਨਾ ਕਮੈਂਟ ਕਿਸੇ ਦੇ ਆਣਗੇ, ਨਾ ਪੜ੍ਹਿਆ ਕਰਾਂਗੇ। ਜੇ ਅੱਜ ਵੀ ਮੈਨੂੰ ਇਸ ਤਰ੍ਹਾਂ ਦੇ ਫੇਰ ਨੈਗੇਟਿਵ ਕਮੈਂਟ ਆਏ ਨਾ, ਤੇ ਮੈਂ ਹੁਣ ਇਹ ਸੋਚਦਾ ਕਿ ਕੱਲ੍ਹ ਦੀ ਵੀਡੀਓ ਵਿੱਚ ਨਾ ਮੈਂ ਕਮੈਂਟ ਆਫ ਹੀ ਕਰ ਦੇਣੇ ਆ। ਨਾ ਕਮੈਂਟ ਆਣਗੇ, ਨਾ ਕੋਈ ਮਾੜਾ ਬੋਲੂਗਾ, ਨਾ ਕੁਛ ਇਸ ਤਰ੍ਹਾਂ ਕਰੂਗਾ।
ਤੇ ਗਾਇਸ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ। ਪਲੀਜ਼ ਮੇਰੀ ਵੀਡੀਓ ਨੂੰ like, comment, share, channel subscribe ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਪਲੀਜ਼ ਨੈਗੇਟਿਵ ਨਾ ਬੋਲਿਆ ਕਰੋ, ਪੋਜ਼ਿਟਿਵ ਰੱਖਿਆ ਕਰੋ ਸੋਚ ਆਪਣੀ ਵੀ, ਦੂਜਿਆਂ ਦੀ ਵੀ। ਤੇ ਮੇਰੀ ਵੀਡੀਓ ਨੂੰ ਇੱਦਾਂ ਹੀ ਦੇਖਦੇ ਰਹੋ, ਸਪੋਰਟ ਕਰਦੇ ਰਹੋ। ਬਾਏ ਬਾਏ, ਮਿਲਦੇ ਹਾਂ ਨੈਕਸਟ ਵੀਡੀਓ 'ਚ।